Sir, myself Pawan Arora, Chairman EMC Group. Basically ਜਿਹੜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਜਿਹੜਾ ਮੋਟਿਵ ਹੈ ਸਾਡਾ ਕਿ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਦੇ ਲੋਕਾਂ ਵਾਸਤੇ ਇੱਥੇ ਅੰਕੋਲੋਜੀ ਦੀ ਜਿਹੜੀ ਕੀਮੋਥੈਰੇਪੀ ਯੂਨਿਟ ਦੀ ਸਟਾਰਟ ਕੀਤੀ ਹੈ ਔਰ ਕਾਰਡੀਓਲੋਜੀ ਦਾ ਅਸੀਂ 6 ਦਿਨ 6 ਦਿਨ ਡੀਐਮਸ ਜਿਹੜੇ ਸੁਪਰ ਸਪੈਸ਼ਲਿਸਟ ਕਾਰਡੀਓਲੋਜੀ ਦੇ ਹੁੰਦੇ ਆ, ਉਹਨਾਂ ਦੀ ਜਿਹੜੀ ਸਰਵਿਸ ਸਟਾਰਟ ਕੀਤੀ ਹੈ। ਮੈਂ ਕੀਮੋ ਤੋਂ ਗੱਲ ਸ਼ੁਰੂ ਕਰਨ ਜਾ ਰਿਹਾ, ਅੰਕੋਲੋਜੀ ਤੋਂ। ਬੜੇ ਲੋਕਾਂ ਦਾ ਸਾਡੇ ਕੋਲ ਤੱਕ ਫੀਡਬੈਕ ਆ ਰਿਹਾ ਸੀ ਕਿ ਅਸੀਂ ਇਲਾਜ ਲੁਧਿਆਣੇ, ਜਲੰਧਰੋਂ, ਅੰਮ੍ਰਿਤਸਰੋਂ ਕਰਾ ਰਹੇ ਹਾਂ, ਲੇਕਿਨ ਸਾਨੂੰ ਕੀਮੋ ਕਰਾਉਣ ਵਾਸਤੇ ਉੱਥੇ ਵਾਪਸ ਜਾਣਾ ਪੈਂਦਾ, ਜਦ ਕਿ ਕੀਮੋ ਦਾ ਜਿਹੜਾ ਪ੍ਰੋਸੈਸ ਹੈ ਡੇ ਕੇਅਰ 'ਚ 2 ਤੋਂ ਲੈ ਕੇ 3 ਘੰਟੇ ਦਾ ਹੁੰਦਾ ਹੈ ਤੇ ਅਬਰੋਲ ਹਸਪੀਟਲ ਇੰਨੀ ਵੱਡੀ ਸੇਵਾ ਦੇ ਰਿਹਾ ਹੈ ਜਿਹੜਾ ਗੁਰਦਾਸਪੁਰ ਦੇ ਵਿੱਚ, ਸਾਡੇ ਵਾਸਤੇ ਕੁਝ ਕੀਤਾ ਜਾਵੇ। ਸੋ ਉਹਨਾਂ ਦੀ ਜਿਹੜੀ ਪ੍ਰੋਬਲਮ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਇੱਕ ਕੀਮੋ ਵਾਰਡ ਸ਼ੁਰੂ ਕੀਤੀ ਹੈ। ਲੋਕੀ, ਕੋਈ ਵੀ ਜਿਹੜਾ ਇੱਕ ਡਾਕਟਰ ਹੁੰਦਾ ਹੈ ਅੰਕੋਲੋਜਿਸਟ, ਉਹ ਕੀਮੋ ਦਾ ਇੱਕ ਪ੍ਰੋਟੋਕਾਲ ਬਣਾ ਕੇ ਦਿੰਦਾ ਪੇਸ਼ੈਂਟ ਨੂੰ, ਚਾਹੇ ਉਹ ਦਿੱਲੀ ਹੋਵੇ, ਚਾਹੇ ਬੰਬੇ ਹੋਵੇ, ਪ੍ਰੋਟੋਕਾਲ ਦੇ ਤਹਿਤ ਹੀ ਕੀਮੋਥੈਰੇਪੀ ਕੀਤੀ ਜਾਂਦੀ ਹੈ। ਇੱਥੇ ਅਸੀਂ ਉਹਨਾਂ ਦੇ ਇੱਕ ਟ੍ਰੇਨਡ ਸਟਾਫ ਕੀਤੇ ਹੈ, ਚਾਰ ਬੰਦਿਆਂ ਟੀਮ ਬਣਾਈ ਹੈ, ਜਿਹਦੇ ਵਿੱਚ ਕੋਈ ਵੀ ਪੇਸ਼ੈਂਟ ਆਪਣਾ ਕੀਮੋਥੈਰੇਪੀ ਜਿਹੜੀ ਹੈਗੀ ਹੈ ਉਹ ਕਰਾ ਸਕਦਾ ਤੇ ਆ ਕੇ ਲੋਕਾਂ ਦਾ ਅੰਮ੍ਰਿਤਸਰ, ਜਲੰਧਰ, ਲੁਧਿਆਣੇ ਜਾਣ ਤੋਂ ਲੋਕਾਂ ਦਾ ਫੇਰਾ ਬਚੇਗਾ ਔਰ ਬੜੇ ਲੋਕ ਸਰਦੀ ਗਰਮੀ 'ਚ ਖਰਾਬ ਹੁੰਦੇ ਆ, ਉਹ ਸਟਾਰਟ ਕੀਤਾ ਗਿਆ। ਕਾਰਡੀਓਲੋਜੀ ਵਿੱਚ ਜਿਵੇਂ ਕਿਸੇ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੋ ਜਾਂਦੀ ਹੈ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ, ਇੱਥੇ ਸਟੰਟ ਪੈ ਰਹੇ ਨੇ, ਐਂਜੀਓਗ੍ਰਾਫੀ ਹੋ ਰਹੀ ਹੈ, ਪੇਸਮੇਕਰ ਪੈ ਰਹੇ ਹੈ, ਕਿਸੇ ਦਾ ਹਾਰਟ ਰੇਟ ਘਟ ਗਿਆ, ਟੈਂਪਰੇਰੀ ਪੇਸਮੇਕਰ ਹੋ ਰਹੇ ਨੇ, ਕਿਸੇ ਨੂੰ ਨਹੀਂ ਵੀ ਸਟੰਟ ਦੀ ਲੋੜ ਹੈਗੀ, ਜਿਹੜਾ ਹਾਰਟ ਦਾ ਜਿਹੜਾ ਕੰਮ ਹੈ ਉਹ ਕੰਮ ਕੀਤਾ ਜਾ ਰਿਹਾ। ਪਲੱਸ ਜਿਹੜੀ ਅਸੀਂ ਸਪੈਸ਼ਲਾਈਜ਼ ਮੈਂ ਗੱਲ ਕਰਨ ਜਾ ਰਿਹਾ ਇੱਥੇ ਗਾਇਨੇਕੋਲੋਜੀ ਵਾਸਤੇ, ਮਹਿਲਾ ਦੇ ਰੋਗਾਂ ਵਾਸਤੇ ਡਾਕਟਰ ਰੀਆ ਨੇ ਇੱਥੇ ਅਬਰੋਲ ਹਸਪੀਟਲ, ਅਬਰੋਲ ਗਰੁੱਪ ਨੂੰ ਜੁਆਇਨ ਕੀਤਾ ਵਾ। ਸਿਟੀ ਹਸਪੀਟਲ ਦੇ ਵਿੱਚ ਅਸੀਂ ਇੱਕ ਪੂਰੀ ਐਡਵਾਂਸ ਲੈਪਰੋਸਕੋਪੀ ਗਾਇਨੇਕੋਲੋਜੀ ਦੀ ਪ੍ਰੋਸੀਜਰ ਦੀ ਪੂਰਾ ਜਿਹੜਾ ਕਰਦੇ ਆ, ਉਹਦਾ ਇੱਕ ਪੂਰਾ ਸਿਸਟਮ ਅਸੀਂ ਪ੍ਰੋਵਾਈਡ ਕਰਾਇਆ ਵਾ, ਜਿਹਦੇ ਵਾਸਤੇ ਬੜੇ ਇਕਵਿਪਮੈਂਟ ਦੀ ਲੋੜ ਹੁੰਦੀ ਹੈ, ਸਾਰੇ ਇਕਵਿਪਮੈਂਟ ਪ੍ਰੋਵਾਈਡ ਕਰਾਏ ਆ। ਲਾਸਟ 2 ਮੰਥ ਤੋਂ ਡਾਕਟਰ ਰੀਆ ਨੇ ਘੱਟੋ ਘੱਟ ਗੁਰਦਾਸਪੁਰ ਸ਼ਹਿਰ ਦੇ ਲੋਕਾਂ ਦੀਆਂ 22 ਤੋਂ ਲੈ ਕੇ 23 ਸਰਜਰੀਆਂ ਜਿਹੜੀਆਂ ਕੀਤੀਆਂ, ਜਿਹ 'ਚ ਸਾਰੀਆਂ ਲੈਪਰੋਸਕੋਪੀ ਟੈਕਨੀਕ ਨਾਲ ਸਰਜਰੀ ਕੀਤੀਆਂ। ਇਹ 'ਚ ਕਈ ਇਹੋ ਜਿਹੀਆਂ ਸਰਜਰੀਆਂ ਜਿਹੜੀ ਬੜੀ ਮੇਜਰ ਸਰਜਰੀ ਹੋਈਆਂ। ਔਰ ਸਾਡਾ ਪਰਪਸ ਕੀ ਹੈ ਕਿ ਮਿਨੀਮਲ ਇਨਵੇਸਿਵ ਸਰਜਰੀ ਜਿਹੜੀ ਹੈਗੀ ਹੈ, ਉਹ ਲੋਕ ਗੁਰਦਾਸਪੁਰ ਦੇ ਲੋਕਾਂ ਨੂੰ ਬਾਹਰ ਨਾ ਭੱਜਣਾ ਪਵੇ। ਡਾਕਟਰ ਅਮਨਜੋਤ ਮੇਰੇ ਨਾਲ ਇੱਥੇ ਬੈਠੇ ਹੋਏ, ਜਿਹੜੇ ਸਪਾਈਨ ਔਰ ਨਿਊਰੋ ਸਰਜਨ ਨੇ। ਨਿਊਰੋ ਸਰਜਰੀਆਂ ਦਾ, ਕਿਸੇ ਨੂੰ ਸਿਰ ਦੀ ਸੱਟ ਲੱਗ ਜਾਂਦੀ ਹੈ, ਕਿਸੇ ਨੂੰ ਕੋਈ ਹੋਰ ਤਰ੍ਹਾਂ ਦੀ ਲੋੜ ਪੈਂਦੀ ਹੈ, ਸਪਾਈਨ ਦੀ ਸਰਜਰੀ ਲੋੜ ਪੈਂਦੀ ਹੈ, ਉਹ ਇੱਥੇ ਕਰਵਾ ਰਹੇ ਆ। ਸੋ ਬੇਸਿਕ ਜਿਹੜਾ ਸਾਡਾ ਪਰਪਸ ਹੈ ਕਿ ਗੁਰਦਾਸਪੁਰ ਨੂੰ ਅਸੀਂ ਸੁਪਰ ਸਪੈਸ਼ਲਿਟੀ ਨਾਲ ਇਕਵਿਪਡ ਕਰਨਾ, ਕਿਸੇ ਮਿਨੀਮਮ ਤੋਂ ਮਿਨੀਮਮ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਪਵੇ।
ਜੇਕਰ ਕੋਈ ਬੰਦਾ ਗਰੀਬ ਬੰਦਾ ਹੁੰਦਾ ਤਾਂ ਉਹਦੇ ਲਈ ਕੀ ਸਹੂਲਤ ਹੈਗੀ ਤੁਹਾਡੀ?
ਸਰ, ਬਿਲਕੁਲ ਗਰੀਬ ਬੰਦਾ ਹੁੰਦਾ ਵਾ ਔਰ ਜਿਸ ਤਰ੍ਹਾਂ ਕੋਈ ਬੰਦਾ ਅਫੋਰਡੇਬਲ ਨਹੀਂ ਹੁੰਦਾ, ਸਾਡੇ ਇੱਥੇ ਪੂਰਾ ਬੋਰਡ ਬਣਿਆ ਹੈ। ਕਰਨਲ ਦਿਲਬਾਗ ਜਿਹੜੇ ਆ ਸਾਡੇ ਇੱਥੇ, ਜਿਹੜੇ ਪੇਸ਼ੈਂਟ ਵੈਲਫੇਅਰ ਡਾਇਰੈਕਟਰ ਦੀ ਪੋਸਟ ਤੇ ਪਿਛਲੇ 1 ਸਾਲ ਤੋਂ ਕੰਮ ਕਰ ਰਹੇ ਆ, ਲੋਕੀ ਉਹਨਾਂ ਤੋਂ ਅਪਰੋਚ ਕਰਦੇ ਆ।
ਉਹਨਾਂ ਕੋਲੋਂ ਐਗਜ਼ਾਮਿਨ ਕੀਤਾ ਜਾਂਦਾ ਹੈ ਔਰ ਅਗਰ ਕੋਈ ਪੇਸ਼ੈਂਟ ਨਾਨ ਅਫੋਰਡੇਬਲ ਹੈਗਾ, ਉਹਦੀ ਅਫੋਰਡੇਬਿਲਟੀ ਦੇ ਹਿਸਾਬ ਨਾਲ ਉਹਨੂੰ ਲੈਸ ਕਰਕੇ ਉਹਦਾ ਇਲਾਜ ਕੀਤਾ ਜਾਂਦਾ ਹੈ। ਇਹੋ ਜਿਹਾ ਕੁਛ ਗੱਲ ਨਹੀਂ ਹੈ ਕਿ ਕਿਸੇ ਕੋ ਜੇ ਕੋਈ ਸਾਡੇ ਕੋਲ ਪੈਸੇ ਵਾਲੇ ਆਉਂਦੇ, ਉਹੀ ਇਲਾਜ ਕਰਾ ਸਕਦੇ ਆ। ਕਿਸੇ ਵੀ ਵਰਗ ਦਾ ਬੰਦਾ ਹੈਗਾ, ਨਾਨ ਅਫੋਰਡੇਬਲ ਹੈ, ਸਾਡੇ ਕੋਲ ਵਾਰਡਸ ਬਣੀਆਂ ਹੋਈਆਂ ਹੈ ਔਰ ਅਸੀਂ ਉਹਦਾ ਸਾਡਾ ਮੋਟਿਵ ਇੱਕੋ ਹੀ ਹੈ, ਪੈਸੇ ਦਾ ਸਵਾਲ ਨਹੀਂ ਹੈ, ਅਸੀਂ ਲੋਕਾਂ ਦਾ ਇਲਾਜ ਕਰਨਾ ਵਾ ਔਰ ਕੋਈ ਘੱਟ ਰੇਟ ਤੇ ਵੀ ਕਰਨਾ ਪਵੇ, ਵਾਜਿਬ ਰੇਟ ਤੇ ਵੀ ਕਰਨਾ ਪਵੇ, ਅਸੀਂ ਕਰ ਰਹੇ ਹਾਂ ਔਰ we are ready for that.
Sir, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਸੌਰੀ, ਲਾਗੇ ਟਾਂਡਾ ਜਾਂ ਕਿਤੇ ਵੀ ਕੈਂਸਰ ਦਾ ਇਲਾਜ ਨਹੀਂ ਹੈ ਕਿਤੇ, ਹੁਣ ਜਿਹੜਾ ਆ ਤੁਸੀਂ ਸ਼ੁਰੂ ਕਰ ਰਹੇ ਹੋ।
ਬਿਲਕੁਲ ਸਰ, ਮੈਂ ਤੇ ਦੇਖੋ ਮੇਰੀ ਜਿਹੜੀ ਮੈਂ ਆਪਣੀ ਪਰਸਨਲੀ ਗੱਲ ਕਰਾਂ ਕਿ ਅਸੀਂ EMC hospital ਸਾਡਾ ਗਰੁੱਪ ਹੈ ਅੰਮ੍ਰਿਤਸਰ ਪੂਰਾ, ਮੈਂ ਗੁਰਦਾਸਪੁਰ 'ਚ ਇੱਕ ਬੜੀ ਛੋਟੇ ਵਿਜ਼ਨ ਦੇ ਨਾਲ ਲੈ ਕੇ ਆਇਆ ਸੀ, ਲੇਕਿਨ ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ, ਗੁਰਦਾਸਪੁਰ ਦੇ ਲੋਕਾਂ ਦੇ ਸਹਿਯੋਗ ਨਾਲ ਮੇਰਾ ਦਿਲ ਕਰਦਾ ਕਿ ਮੈਂ ਗੁਰਦਾਸਪੁਰ ਡਿਸਟ੍ਰਿਕਟ ਵਾਸਤੇ ਮੈਕਸਿਮਮ ਕੰਮ ਕਰਾਂ। ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹ ਕੰਮ ਇੱਥੇ ਸ਼ੁਰੂ ਕੀਤਾ ਤਾਂ ਕਿ ਲੋਕਾਂ ਦਾ ਜਿਹੜਾ ਤੁਹਾਡੇ ਰਾਹੀਂ ਲੋਕਾਂ ਨੂੰ ਪਹੁੰਚਣ, ਲੋਕੀ ਅਪਰੋਚ ਕਰਨ, ਉਹ ਆਪਣਾ ਫਾਇਦਾ ਚੁੱਕਣ।
ਇੱਕ ਗੱਲ ਸਰ, ਤੁਸੀਂ ਗੱਲਾਂ ਹੀ ਦੱਸੀ ਆ ਕਿ ਰਾਤ ਨੂੰ ਜਦੋਂ ਐਮਰਜੈਂਸੀ ਪੈਂਦੀ ਆ ਤਾਂ ਜ਼ਿਆਦਾਤਰ ਡਾਕਟਰ ਅਵੇਲੇਬਲ ਨਹੀਂ ਹੁੰਦੇ। ਉਹਦੇ ਵਾਸਤੇ ਅਬਰੋਲ ਕੀ ਕਰ ਰਿਹਾ ਤੇ ਡਾਕਟਰ 24 ਘੰਟੇ ਇੱਥੇ ਅਵੇਲੇਬਲ ਰਹਿਣਗੇ, ਕੀ ਕਹਿਣਾ ਚਾਹੋਗੇ?
ਸਰ, ਪਹਿਲੀ ਗੱਲ ਤੇ ਇਹ ਹੈ ਕਿ ਸਾਡੇ ਜਿੰਨੀ ਡਾਕਟਰ ਟੀਮ ਹੈ, ਆਲਮੋਸਟ 90% ਡਾਕਟਰ ਟੀਮ ਹੈ ਬਾਹਰ ਦੀ ਸਟੇਟ ਤੋਂ ਆਈ ਹੋਈ ਹੈ, ਜਿੰਨੇ ਕੁਆਲੀਫਾਈਡ ਡਾਕਟਰ ਹੈਗੇ ਨੇ। ਸਾਡੇ ਆਪਣੇ ਹੀ ਰੈਜ਼ੀਡੈਂਸ ਉਹਨਾਂ ਨੂੰ ਪ੍ਰੋਵਾਈਡ ਕਰਾਏ ਗਏ ਨੇ। ਅਬਰੋਲ ਹਸਪੀਟਲ ਦੇ ਉੱਪਰ ਹੀ ਜਿਹੜਾ ਸਾਡਾ ਰੈਜ਼ੀਡੈਂਸ ਹੈ, ਉਹਦੇ ਵਿੱਚ ਹੀ ਡਾਕਟਰ ਸਪੈਸ਼ਲਾਈਜ਼ ਰਹਿੰਦੇ ਨੇ। ਸਿਟੀ ਹਸਪੀਟਲ ਦੇ ਵਿੱਚ ਵੀ ਜਿਹੜਾ ਸਾਡਾ ਰੈਜ਼ੀਡੈਂਸ ਹੈ, ਉਹਦੇ ਵਿੱਚ ਹੀ ਡਾਕਟਰ ਰਹਿ ਰਹੇ ਨੇ। ਰਾਤ ਨੂੰ ਕਦੀ ਦਿੱਕਤ ਪਵੇ ਜਿਹੜੇ ਕੇਸ ਵਿੱਚ, ਉਹ ਡਾਕਟਰ ਉੱਠ ਕੇ ਨੀਚੇ ਆਉਂਦੇ ਨੇ, ਉਹ ਲੋੜ ਪਏ ਇਲਾਜ ਕਰਦੇ ਨੇ।
ਗੁਰਦਾਸਪੁਰ ਵਾਸੀਆਂ ਨੂੰ ਖਾਸ ਕਰ ਕੀ ਲਾਸਟ ਤੇ ਕਹਿਣਾ ਚਾਹੋਗੇ?
ਗੁਰਦਾਸਪੁਰ ਵਾਸਤੇ ਦੇਖੋ ਜੀ, ਗੁਰਦਾਸਪੁਰ ਸ਼ਹਿਰ ਨੇ ਇੱਕਦਮ ਐਕਸਟਰੀਮ ਤਰੱਕੀ ਕੀਤੀ ਹੈ, ਸਾਨੂੰ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ। ਸਾਡੀ ਇੱਕੋ ਹੀ ਜਿਹੜੀ ਸਭ ਮਿਲ ਜੁਲ ਕੇ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਅਸੀਂ ਆਪਣੇ ਗੁਰਦਾਸਪੁਰ ਦਾ ਇੱਕ ਵੱਖਰਾ ਵੱਖਰਾ ਇੱਕ ਨਿਸ਼ਾਨ ਪੈਦਾ ਕਰੀਏ ਕਿ ਗੁਰਦਾਸਪੁਰ ਦੇ ਵੀ ਕੋਈ ਚੀਜ਼ ਹੈਗੀ ਹੈ, ਵੀ ਅੰਮ੍ਰਿਤਸਰ ਵਾਲੇ ਅੰਮ੍ਰਿਤਸਰ ਨਹੀਂ, ਗੁਰਦਾਸਪੁਰ। ਸੋ ਅਸੀਂ ਚਾਹੁੰਦੇ ਹਾਂ ਕਿ ਇਹਦੀ ਤਰੱਕੀ ਸਾਰੇ ਨਾਲ ਹੋਵੇ ਔਰ ਜਿੱਥੇ ਕੋਈ ਲੋੜ ਹੈ, ਅਸੀਂ ਤਾਂ ਕਹਿੰਦੇ ਨਹੀਂ ਸਾਡੇ ਕੋਲ ਉੱਦਾਂ ਕੋਈ ਜੀ ਆਵੇ, ਜੇ ਕਿਸੇ ਨੂੰ ਸਾਡੇ ਭੈਣ ਭਰਾ ਨੂੰ ਲੋੜ ਪੈ ਗਈ ਹੈ, ਕਿਸੇ ਮਰੀਜ਼ ਨੂੰ ਲੋੜ ਪੈ ਗਈ ਹੈ, ਤੇ ਉਹਨੂੰ ਘੱਟੋ ਘੱਟ ਖਰਾਬ ਹੋਣ ਦੀ ਲੋੜ ਨਾ ਪਵੇ।